ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਸਵਾਗਤ ਹੈ ਅੱਜ ਕਹਾਣੀ ਦੇ ਦੂਜੇ ਭਾਗ ਵਿੱਚ। ਲੱਧਾ ਸਿੰਘ ਨੇ ਪੁੱਤਰਾਂ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਘਰੋਂ ਸਭ ਕੁਝ ਵੰਡ ਕੇ ਹਵੇਲੀ ਵੰਡਣ ਆਏ ਸਨ। ਉਹ ਧੀਰਜ ਅਤੇ ਠਰ੍ਹੰਮੇ ਨਾਲ ਕਿਹਾ, "ਪੁੱਤਰੋ, ਤੁਹਾਡੇ ਸਹੁਰੇ ਸਾਲੇ ਆਉਣਗੇ, ਆਪੋ ਆਪਣੀਆਂ ਧੀਆਂ ਭੈਣਾਂ ਕੋਲ ਰਹਿਣਗੇ, ਪਰ ਤੁਹਾਡੇ ਸਾਂਝੇ ਪ੍ਰਾਹੁਣੇ, ਮਾਮੇ ਮਾਮੀਆਂ, ਭੈਣ ਭਾਣਜੇ ਕੀਹਦੇ ਘਰ ਜਾਣਗੇ?" ਹਰਦਿੱਤ ਨੇ ਕਿਹਾ, "ਬਾਪੂ, ਇਹ ਸਿਰਦਰਦੀ ਸਾਡੀ ਏ, ਤੇਰੀ ਨਹੀਂ। ਵਾਰੋ-ਵਾਰੀ ਉੱਧਰੋਂ ਉੱਧਰੀ ਰਹਿਣਗੇ ਜਾਂ ਫਿਰ ਜਿੱਧਰ ਦਿਲ ਮੰਨੇਗਾ ਰਹਿ ਲੈਣਗੇ।" ਲੱਧਾ ਸਿੰਘ ਨੂੰ ਆਪਣਾ ਖਿਆਲ ਆਇਆ ਤੇ ਪੁੱਛਿਆ, "ਮੈਨੂੰ ਕਿੱਧਰ ਧੱਕਿਆ ਜੇ?" ਹਰਦਿੱਤ ਹੀ ਜਵਾਬ ਦੇ ਰਿਹਾ ਸੀ। ਉਸ ਕਿਹਾ, "ਬਾਪੂ, ਅਸਾਂ ਵੀਹ-ਵੀਹ ਘਮਾਂ ਜ਼ਮੀਨ ਵੰਡ ਈ ਏ, ਦੋ ਟਰਕ ਦੋ ਘਮਾਂ ਤੇਰੇ ਲਈ ਛੱਡੀ ਏ। ਜਿਹਨੂੰ ਤੂੰ ਦੇਵੇਂਗਾ ਉਹੀ ਖਰਚ ਪੱਤੇ, ਰੋਟੀ ਕੱਪੜੇ ਦਾ ਪ੍ਰਬੰਧ ਕਰੇਗਾ।" ਲੱਧਾ ਸਿੰਘ ਦਾ ਸਾਹ ਸੂਤਿਆ ਗਿਆ। ਪੂਰੇ ਘਰ, ਜ਼ਮੀਨ ਦਾ ਮਾਲਕ, ਹਵੇਲੀ ਦਾ ਮਾਲਕ ਅਤੇ ਉਹਦੇ ਵੇਂਹਦਿਆਂ ਵੇਂਹਦਿਆਂ ਪੁੱਤਰਾਂ ਮਿਣਤੀਆਂ ਗਿਣਤੀਆਂ ਕਰ, ਹਵੇਲੀ ਵੰਡ, ਗੁਣੇ ਪਾ, ਇੱਕ ਇੱਕ ਪਾਸਾ ਮੱਲ ਕੇ ਸਾਂਭ ਲਿਆ। ਅੰਤ ਦੋ ਦਿਨਾਂ ਵਿੱਚ ਸਿਰ-ਸਿਰ ਉੱਚੀ ਕੰਧ ਕੱਢੀ। ਉਹਦੀ ਰੀਝਾਂ ਨਾਲ ਬਣਾਈ ਡਿਉਢੀ ਦੀ ਪੱਕੀ ਡਾਟ ਤੋੜ ਦੋ ਵਿਹੜੇ ਬਣਾ ਦੋ ਗੇਟ ਲਾ ਲਏ। ਪਹਿਲਾ ਟਰੈਕਟਰ ਹਰਦਿੱਤ ਹੁਰਾਂ ਨੇ ਰੱਖ ਲਿਆ ਤੇ ਛੋਟਿਆਂ ਨੇ ਨਕਦ ਪੈਸੇ ਤਾਰ ਕੇ ਨਵਾਂ ਟਰੈਕਟਰ ਲੈ ਲਿਆ। ਪੈਸੇ ਆਮਦੇ ਸਨ ਕਿਉਂਕਿ ਮਿਹਨਤੀ ਅਤੇ ਕਿਰਤੀ ਕਿਸਾਨ ਲੱਧਾ ਸਿੰਘ ਨੇ ਚਾਰੇ ਪੁੱਤਰਾਂ ਦੇ ਨਾਂ ਬੈਂਕ ਖਾਤੇ ਖੁਲ੍ਹਵਾਏ ਹੋਏ ਸਨ ਅਤੇ ਫੇਰ ਹਰ ਫਸਲ ਹਰ ਛਮਾਹੀ ਉਹਨਾਂ ਨੂੰ ਵਧਾਉਂਦਾ ਰਿਹਾ ਸੀ। ਘਰ ਵਿੱਚ ਇਹ ਕਲੇਸ਼ ਟੁੱਟਣ ਦਾ ਕਾਰਨ ਸੀ। ਅੱਡੋ-ਅੱਡ ਆਏ ਦਾਜ ਤੋਂ, ਜੋ ਬਦਲਵੇਂ ਰੀਤੀ-ਰਿਵਾਜਾਂ ਨਾਲ ਆਇਆ ਤੇ ਘਰ ਨੂੰ ਪਾੜ ਗਿਆ। ਗੁਰਦਿੱਤ ਦਾ ਵਿਆਹ ਹੋਇਆ ਤਾਂ ਦਾਜ ਵਿੱਚ ਸੂਤੀ ਪਲੰਘ, ਪੀੜ੍ਹਾ, ਚਰਖਾ, ਮਧਾਣੀ, ਲੱਕੜ ਦਾ ਸ਼ੀਸ਼ਾ ਲੱਗੀ ਪੇਟੀ, ਪਟਾਰੀ, ਦੋ ਮੱਝਾਂ ਤੇ ਜੋ ਪ੍ਰਚਲਿਤ ਸੀ। ਅਤੇ ਫੇਰ ਸਾਲ ਪਿੱਛੋਂ ਹਰਦਿੱਤ ਦੇ ਵਿਆਹ 'ਤੇ ਉਸੇ ਹੀ ਘਰੋਂ ਦੋ ਮੱਝਾਂ, ਅਨਵਾਰੀ, ਪਲੰਘ, ਲੱਕੜ ਦੀ ਪੇਟੀ ਦੀ ਥਾਂ ਲੋਹੇ ਦੀ ਪੇਟੀ, ਪੱਖਿਆਂ ਦੀ ਥਾਂ ਬਿਜਲੀ ਦਾ ਪੱਖਾ, ਬਿਜਲੀ ਨਾਲ ਚੱਲਣ ਵਾਲੀ ਮਧਾਣੀ, ਕੁਰਸੀਆਂ, ਟੇਬਲ, ਬਿਸਤਰਿਆਂ ਦੀ ਥਾਂ ਕੰਬਲ ਅਤੇ ਸੁਰਿੰਦਰ ਦੇ ਵਿਆਹ 'ਤੇ ਹੋਰ ਬਦਲਦਾ ਆਇਆ। ਰੇਡੀਓ, ਗੋਦਰੇਜ ਦੀ ਪੇਟੀ, ਅਲਮਾਰੀ, ਪ੍ਰੈੱਸ, ਬੈੱਡ ਸੈੱਟ, ਬਦਲਵੇਂ ਜ਼ਮਾਨੇ ਮੁਤਾਬਕ ਕੱਪੜਾ ਲੱਤਾ, ਫੁਲਕਾਰੀ ਦੀ ਥਾਂ ਜਾਰਜੱਟ ਦੇ ਤਿੱਲੇ ਮੜ੍ਹੇ ਕੱਪੜੇ। ਫਿਰ ਸਾਲ ਪਿੱਛੋਂ ਚੌਥੇ ਦੇ ਦਾਜ ਵਿੱਚ ਟੀਵੀ, ਫਰਿੱਜ, ਸਕੂਟਰ, ਕਾਊਚ, ਗਦੈਲੇ ਅਤੇ ਬਿਜਲੀ ਦਾ ਹੋਰ ਸਮਾਨ।
ਫਿਰ ਨਵੇਂ ਨੇ ਪੁਰਾਣੇ ਦਾ ਮੂੰਹ ਚਿੜਾਇਆ। ਚਰਖੇ ਦੀ ਕੂਕਰ ਦਾ ਰੇਡੀਓ, ਟੀ ਵੀ ਦੀਆਂ ਧੁਨਾਂ ਨੇ ਸੰਘ ਘੁੱਟਿਆ। ਸੋਫੇ ਸੀਟਾਂ ਨੇ ਪਲੰਘ ਪੀੜ੍ਹੇ ਦੀ ਹੇਠੀ ਕੀਤੀ। ਕਾਂਸੀ, ਤਾਂਬੇ ਅਤੇ ਪਿੱਤਲ ਪਤੀਲਿਆਂ ਨੂੰ ਚੀਨੀ ਦੀਆਂ ਪਲੇਟਾਂ ਅਤੇ ਸਟੀਲ ਦੇ ਭਾਂਡਿਆਂ ਨੇ ਭੰਡਿਆ। ਕੂਕਰ ਨੇ ਸੀਟੀ ਮਾਰ ਸਗਲੇ ਨੂੰ ਸ਼ਰਮਾਇਆ। ਉਹ ਚੰਗਿਆੜੀ, ਜਿਹਨੂੰ ਬਲਵੰਤ ਕੌਰ ਦੱਬੀ ਆਉਂਦੀ ਸੀ, ਉਹਦੀ ਮੌਤ ਤੋਂ ਮਗਰੋਂ ਪੂਰੀ ਤਰ੍ਹਾਂ ਭਾਂਬੜ ਬਣ ਮੱਚ ਪਈ ਅਤੇ ਅਤੇ ਨਿੱਕਿਆਂ ਨੇ ਲੱਧਾ ਸਿੰਘ ਦੇ ਰੀਝਾਂ ਨਾਲ ਬਣਾਏ ਘਰ ਦੀ ਪਿਛਲੀ ਕੰਧ ਤੋੜੀ ਅਤੇ ਬੂਹਾ ਛਿਪਦੇ ਵੱਲ ਗਲੀ ਵਿੱਚ ਕੱਢ ਲਿਆ। ਘਰ ਦੇ ਚੜ੍ਹਦੇ-ਛਿਪਦੇ ਦੋਹੀਂ ਪਾਸੀਂ ਗਲੀਆਂ ਸਨ। ਫੇਰ ਇੱਕ ਦਿਨ ਹਰਦਿੱਤ ਰੋਟੀ ਲੈ ਕੇ ਆਇਆ ਤੇ ਲੱਧਾ ਸਿੰਘ ਨੂੰ ਕਿਹਾ, "ਬਾਪੂ, ਅਸਾਂ ਫ਼ੈਸਲਾ ਕੀਤਾ ਏ ਕਿ ਤੇਰੇ ਲਈ ਵੱਡੇ ਤੇਰੇ ਲਈ ਛੱਡੇ ਦੋਵੇਂ ਕਿੱਲੇ ਇੱਕ-ਇੱਕ ਵਾਹ ਲਈਏ ਅਤੇ ਤੂੰ ਰੋਟੀ-ਚਾਹ ਇੱਕ ਦਿਨ ਸਾਡੇ ਅਤੇ ਇੱਕ ਦਿਨ ਛੋਟਿਆਂ ਵੱਲੋਂ ਖਾ ਆਇਆ ਕਰੀਂ ਵਾਰੋ-ਵਾਰੀ। ਬਾਕੀ ਕੱਪੜਾ-ਲੱਤਾ, ਜੁੱਤੀ-ਜੋੜਾ ਆਈ ਫ਼ਸਲ ਤੋਂ ਰਲ ਕੇ ਬਣਾ ਦਿਆ ਕਰਾਂਗੇ।" ਲੱਧਾ ਸਿੰਘ ਹਰਦਿੱਤ ਦੀ ਗੱਲ ਸੁਣ ਕੇ ਸੁੰਨ ਜਿਹਾ ਹੋ ਗਿਆ। ਹੂੰ ਨਾ ਹਾਂ ਕੁਝ ਬੋਲ ਨਾ ਸਕਿਆ। ਰੋਟੀ ਰੱਖ ਹਰਦਿੱਤ ਜਾਂਦਾ-ਜਾਂਦਾ ਆਖ ਗਿਆ ਸੀ, "ਬਾਪੂ, ਕੱਲ੍ਹ ਨਿੱਕਿਆਂ ਦੀ ਵਾਰੀ ਏ, ਦੋ ਟਾਈਮ ਉੱਧਰੋਂ ਖਾ ਆਈਂ ਤੇ ਅਗਲੇ ਦਿਨ ਸਾਡੇ ਵੱਲੋਂ।" ਪਰ ਲੱਧਾ ਸਿੰਘ ਹਰਦਿੱਤ ਦੀ ਲਿਆਂਦੀ ਰੋਟੀ ਖਾ ਨਾ ਸਕਿਆ ਤੇ ਸਾਰੀ ਰਾਤ ਸੋਚੀਂ ਪਿਆ ਪਾਸੇ ਭੰਦਾ ਰਿਹਾ, ਕੀ ਮੈਂ ਸਭ ਕੁਝ ਬਣਾ ਕੇ ਇੱਕ ਕੁੱਤੇ ਤੋਂ ਵੀ ਬੁਰਾ ਹਾਂ? ਕਦੀ ਉਸ ਬੂਹੇ, ਕਦੀ ਉਸ ਬੂਹੇ। ਉਹ ਹਉਕਾ ਭਰਿਆ, "ਚੰਗਾ ਹੀ ਹੋਇਆ ਬਲਵੰਤ ਕੌਰ, ਤੂੰ ਆਹ ਦਿਨ ਵੇਖਣ ਤੋਂ ਪਹਿਲਾਂ ਚੱਲ ਵਸੀ।" ਦੂਜੇ ਦਿਨ ਉਹ ਮਨ ਨੂੰ ਮਾਰ ਕੇ ਛੋਟਿਆਂ ਦੇ ਨਵੇਂ ਕੱਢੇ ਬੂਹੇ ਦੀ ਦੇਹਲੀ ਲੰਘਿਆ। ਰੀਝੀਂ ਉਹ ਸਾਰੇ ਘਰ ਵਿੱਚ ਹੋਈਆਂ ਮੋਰੀਆਂ ਵੇਖ ਫਿੱਸ ਪਿਆ। ਉਹਦਾ ਅੰਦਰ ਟੁੱਟ ਗਿਆ। ਸ਼ਾਮੀਂ ਫੇਰ ਜਾ ਕੇ ਰੋਟੀ ਖਾ ਆਇਆ। ਇਸ ਤਰ੍ਹਾਂ ਉਹ ਹਰ ਰੋਜ਼ ਇੱਕ ਦਿਨ ਉੱਧਰੋਂ, ਇੱਕ ਦਿਨ ਉੱਧਰੋਂ ਘਰੋਂ ਖਾ ਆਉਂਦਾ ਫਿਰ ਪਰ ਉਹਦਾ ਚਾਹ-ਪਾਣੀ ਦਾ ਕੋਈ ਟਾਈਮ ਨਾ ਬਣ ਸਕਿਆ ਅਤੇ ਉਹ ਚਾਹ-ਦੁੱਧ ਨੂੰ ਤਰਸ ਗਿਆ। ਖ਼ਿਆਲ ਆਇਆ, ਰਿਸ਼ਤੇਦਾਰ ਬੁਲਾਵਾਂ, ਮੁੰਡਿਆਂ ਦੇ ਸਹੁਰੇ, ਮਾਮੇ, ਭੈਣ, ਭਣਵੱਈਏ, ਭੂਆ, ਫੁੱਫੜ ਅਤੇ ਗੱਲਾਂ ਕਰਾਂ। ਪਰ ਫੇਰ ਸੋਚਿਆ, ਮਣਾ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੋਣਾ ਏ। ਜੇ ਕੋਈ ਮੁੰਡਾ, ਕੋਈ ਨੂੰਹ ਉੱਚੀ ਸੁਰ ਵਿੱਚ ਬੋਲ ਗਿਆ ਤਾਂ ਕੀ ਰਵੇਗੀ ਮੇਰੀ ਅਤੇ ਮੇਰੇ ਪਤਵੰਤੇ ਰਿਸ਼ਤੇਦਾਰਾਂ ਦੀ? ਇਹ ਖ਼ਿਆਲ ਉਸ ਪਰ੍ਹਾਂ ਧੱਕ ਦਿੱਤਾ। ਫੇਰ ਇੱਕ ਦਿਨ ਉਹ ਛੋਟਿਆਂ ਵੱਲ ਸ਼ਾਮ ਦੀ ਰੋਟੀ ਖਾਣ ਗਿਆ। ਟੀ ਵੀ ਉੱਤੇ ਕੋਈ ਫ਼ਿਲਮ ਚੱਲ ਰਹੀ ਸੀ ਅਤੇ ਘਰ ਦੇ ਜੀਅ ਅੰਦਰ ਬੈਠੇ ਸਨ। ਉਸ ਖੰਗੂਰਾ ਮਾਰਿਆ ਅਤੇ ਵਿਹੜੇ ਵਿੱਚ ਪਈ ਮੰਜੀ 'ਤੇ ਬੈਠਣ ਹੀ ਲੱਗਾ ਕਿ ਅੰਦਰੋਂ ਨੂੰਹ ਨਿਕਲੀ ਅਤੇ ਵਿਹੜੇ ਵਿੱਚ ਆਈ ਤੇ ਕਿਹਾ, "ਓ ਹੋ ਬਾਪੂ ਜੀ, ਅਸੀਂ ਤੇ ਖਾ-ਪਕਾ ਬੈਠੇ ਹਾਂ, ਫ਼ਿਲਮ ਆਉਣੀ ਸੀ, ਤੁਹਾਡੀ ਰੋਟੀ ਤਾਂ ਅਸੀਂ ਭੁੱਲ ਹੀ ਗਏ। ਤੁਸੀਂ ਅੱਜ ਉੱਧਰ ਵੱਡਿਆਂ ਦੇ ਜਾ ਕੇ ਖਾ ਲਵੋ, ਫੇਰ ਅਸੀਂ ਦੋ ਰਾਤਾਂ ਇਕੱਠੀਆਂ ਖਵਾ ਦੇਵਾਂਗੇ।" ਇੰਨਾ ਆਖ ਕੇ ਉਹ ਅੰਦਰ ਚਲੀ ਗਈ।
ਪਰ ਲੱਧਾ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਆਪਣੇ ਆਪ ਨੂੰ ਮੰਦਭਾਗੇ ਮੰਗਤੇ ਤੋਂ ਵੀ ਹੀਣਾ ਸਮਝਿਆ। ਮਸਾਂ ਫੁੱਲੀਂ ਲੱਤਾਂ ਧੂੰਹਦਾ ਦੇਹਲੀ ਟੱਪ ਗਲੀ ਵਿੱਚ ਆਇਆ। ਹੀਨਤਾ ਹੇਠੀ ਦੇ ਮਾਰੇ ਨੇ ਸੋਚਿਆ, ਜੇ ਵੱਡਿਆਂ ਵੀ ਕੋਈ ਬਹਾਨਾ ਮਾਰ ਲਿਆ ਤਾਂ ਫੇਰ ਕੀ ਬਣੇਗਾ ਮੇਰਾ? ਉਹਨੂੰ ਇੰਜ ਮਹਿਸੂਸ ਹੋਇਆ ਜਿਵੇਂ ਕਿਸੇ ਗੱਲ੍ਹ 'ਤੇ ਤਮਾਚਾ ਮਾਰਿਆ ਹੋਵੇ। ਉਹ ਟੁੱਟਾ ਜਿਹਾ ਭਰੀਆਂ ਅੱਖਾਂ ਭਰੇ ਮਨ ਹਵੇਲੀ ਵੱਲ ਮੁੜ ਪਿਆ। ਆ ਕੇ ਬੈਠਕ ਵਿੱਚ ਮੰਜੇ 'ਤੇ ਲੇਟ ਗਿਆ। ਉਹਦੀਆਂ ਅੱਖਾਂ ਚੋਂ ਚੋਂ ਪਈਆਂ ਸਨ। ਉਸ ਮਨ ਬਣਾਇਆ, ਸਵੇਰੇ ਹਰਦਿੱਤ ਨੂੰ ਕਹਾਂਗਾ, ਮੈਥੋਂ ਕੁੱਤੇ ਭਕਾਈ ਨਹੀਂ ਹੁੰਦੀ, ਮੈਨੂੰ ਸੁੱਕਾ ਰਾਸ਼ਨ ਦੇ ਦਿਓ, ਇੱਕ ਤਵਾ ਪਰਾਤ। ਮੈਂ ਦੋ ਇੱਟਾਂ ਜੋੜ ਕੇ ਚੁੱਲ੍ਹਾ ਬਣਾ ਆਪੇ ਦੋ ਗੁੱਲੀਆਂ ਰਾੜ੍ਹ ਲਿਆ ਕਰਾਂਗਾ। ਹੀਣ ਹੀਨਤਾ ਹੇਠੀ ਨਾਲ ਭੁੱਖ ਤਾਂ ਮਰ ਹੀ ਗਈ ਸੀ, ਫਿਰ ਵੀ ਉਸ ਪਾਵੇ ਨੇੜੇ ਪਏ ਗੁੜ ਵਾਲੀ ਪੀਪੀ ਵਿੱਚੋਂ ਗੁੜ ਦੀ ਡਲੀ ਕੱਢੀ ਅਤੇ ਪਾਣੀ ਦਾ ਗਲਾਸ ਭਰ ਘੁੱਟਾਂ ਬਾਟੀ ਖਾ ਗਿਆ। ਰੋਟੀ ਪਿੱਛੋਂ ਗੁੜ ਦੀ ਡਲੀ ਖਾਣ ਦੀ ਉਹਦੀ ਮੁੱਢ ਤੋਂ ਆਦਤ ਸੀ ਅਤੇ ਗੁੜ ਦੀ ਪੀਪੀ ਪਾਵੇ ਕੋਲ ਰੱਖਦਾ ਸੀ। ਅੱਧੀ ਰਾਤੀਂ ਉਹਨੂੰ ਤਾਪ ਨੇ ਆ ਦੱਬਿਆ ਅਤੇ ਫਿਰ ਸਾਰਾ ਦਿਨ ਅਤੇ ਅਗਲੀ ਰਾਤ ਉਹ ਤਾਪ ਵਿੱਚ ਤਪਦਾ ਰਿਹਾ। ਬੱਸ ਸੁੱਕਦੇ ਸੰਘ ਅਤੇ ਸੁੱਕਦੇ ਬੁੱਲ੍ਹਾਂ ਨੂੰ ਤਰ ਕਰਨ ਲਈ ਉਹ ਬੂੰਦ-ਬੂੰਦ ਪਾਣੀ ਦਾ ਘੁੱਟ ਭਰਦਾ ਰਿਹਾ ਅਤੇ ਹੋਠ ਗਿੱਲੇ ਕਰਦਾ ਰਿਹਾ। ਪੇਟ ਵਿੱਚ ਵੱਟ ਪਿਆ ਤਾਂ ਉਹ ਇੱਕ ਵਾਰ ਡਿੱਗਦਾ ਢਹਿੰਦਾ ਗਰਕੀ ਤੱਕ ਗਿਆ। ਗਰਕੀ ਜਿਹੜੀ ਆਪ ਉਸ ਹਵੇਲੀ ਦੇ ਖੂੰਜੇ ਵਿੱਚ ਬਣਾਈ ਸੀ। ਪਰ ਪੇਟ ਤਾਂ ਖਾਲੀ ਸੀ, ਉਹ ਤਾਂ ਭੁੱਖ ਦੀ ਹੀ ਢਿੱਡ ਪੀੜ ਸੀ। ਉਹ ਹੱਥ ਧੋ ਮੰਜੇ ਉੱਤੇ ਆ ਪਿਆ। ਅਗਲੀ ਸਵੇਰ ਤਾਪ ਨੂੰ ਕੁਝ ਤਰਸ ਆਇਆ, ਤਾਪ ਕੁਝ ਢਿੱਲਾ ਹੋਇਆ। ਇਸ ਪੂਰੇ ਸਮੇਂ ਵਿੱਚ ਕਿਸੇ ਸਮੇਂ ਵਿੱਚ ਕਿਸੇ ਵੀ ਉਹਦੀ ਸੁੱਧ ਸਾਰ ਨਹੀਂ ਲਈ। ਸਵੇਰੇ ਸਵੇਰ ਵੇਲੇ ਉਹ ਮੰਜੇ ਤੋਂ ਉੱਠਿਆ ਤੇ ਬਾਹਰ ਪਏ ਤਖ਼ਤਪੋਸ਼ 'ਤੇ ਬੈਠ ਗਿਆ। ਉਹਦਾ ਸਿਰ ਚਕਰਾ ਰਿਹਾ ਸੀ। ਵੱਡਾ ਪੁੱਤਰ ਗੁਰਦਿੱਤ ਵਿਹੜੇ ਵਿੱਚ ਆਇਆ। ਉਹ ਟਰੈਕਟਰ ਸਟਾਰਟ ਕਰਨ ਲੱਗਾ ਕਿ ਲੱਧਾ ਸਿੰਘ ਨੇ ਉਸ ਨੂੰ ਇਸ਼ਾਰੇ ਨਾਲ ਕੋਲ ਬੁਲਾਇਆ। ਜਦੋਂ ਉਹ ਨੇੜੇ ਆਇਆ ਤਾਂ ਲੱਧਾ ਸਿੰਘ ਨੇ ਕਿਹਾ, "ਪੁੱਤਰ, ਮੈਨੂੰ ਕੱਲ੍ਹ ਦਾ ਬੁਖ਼ਾਰ ਏ।" ਗੁਰਦਿੱਤ ਨੇ ਫੇਰ ਕਿਹਾ, "ਬਾਪੂ, ਤੂੰ ਕਿਹੜਾ ਕਿਸੇ ਨੂੰ ਦੱਸਿਆ ਏ?" ਲੱਧਾ ਸਿੰਘ ਨੇ ਫੇਰ ਕਿਹਾ, "ਪੁੱਤਰ, ਮੈਨੂੰ ਅੱਡੇ ਤੋਂ ਦਵਾਈ ਦਵਾ ਲਿਆਓ।" ਤਾਂ ਗੁਰਦਿੱਤ ਨੇ ਬੜੀ ਰੁੱਖੀ ਸੁਰ ਵਿੱਚ ਕਿਹਾ, "ਬਾਪੂ, ਤੂੰ ਤਾਂ ਵਿਆਹ ਵਿੱਚ ਵੀਹ ਦਾ ਲੇਖਾ ਪਾ ਬੈਠਾ ਏਂ। ਸਿਰ ਖੁਰਕਣ ਦੀ ਵਿਹਲ ਨਹੀਂ, ਬਿਜਾਈ ਦਾ ਟਾਈਮ ਏ, ਟਰੈਕਟਰ ਵਿਹਲਾ ਨਹੀਂ। ਤੂੰ ਇੰਜ ਕਰ, ਮੈਨੂੰ ਕਾਹਲੀ ਏ, ਨਿੱਕਿਆਂ ਨੂੰ ਆਖ ਸਕੂਟਰ 'ਤੇ ਲੈ ਜਾਣਗੇ।" ਲੱਧਾ ਸਿੰਘ ਚੁੱਪ ਉਹਦੇ ਮੂੰਹ ਵੱਲ ਵੇਖਦਾ ਰਿਹਾ। ਉਹ ਸੋਚ ਰਿਹਾ ਸੀ, ਇਹ ਉਹੀ ਮੂੰਹ ਏ ਜਿਹਨੂੰ ਵੇਖਣ, ਜਿਹਨੂੰ ਚੁੰਮਣ ਲਈ ਮੈਂ ਕੱਕਰ ਮਾਰੀ ਠਰੀ ਹਨੇਰੀ ਰਾਤ ਅੱਠ ਕੋਹ ਪੈਂਡਾ ਅੱਠ ਪਲਾਂਘਾਂ ਕਰ ਜਾ ਚੁੰਮਿਆ ਸੀ। ਗੁਰਦਿੱਤ ਗੁਰਦਿੱਤ ਟਰੈਕਟਰ ਵੱਲ ਮੁੜਿਆ ਤਾਂ ਉਸ ਫੇਰ ਕਿਹਾ, "ਪੁੱਤਰ, ਦਵਾਈ ਲਈ ਪੈਸੇ?" ਗੁਰਦਿੱਤ ਨੇ ਪਿੱਠ ਭਾਂਦਿਆਂ ਕਿਹਾ, "ਬਾਪੂ, ਤੈਨੂੰ ਜਿਹੜਾ ਲੈ ਕੇ ਜਾਵੇਗਾ ਉਹ ਆਪੇ ਪੈਸੇ ਦੇਵੇਗਾ, ਨਹੀਂ ਡਾਕਟਰ ਕੋਲ ਲਿਖਵਾ ਆਵੀਂ, ਆਪੇ ਦੇ ਲਾਂਗੇ।" ਅਤੇ ਉਹ ਟਰੈਕਟਰ ਚਲਾ ਗੇਟੋਂ ਬਾਹਰ ਨਿਕਲ ਖੇਤਾਂ ਨੂੰ ਤੁਰ ਗਿਆ।
ਬੜਾ ਚਿਰ ਉਹਦੇ ਕੰਨਾਂ ਵਿੱਚ ਗੁਰਦਿੱਤ ਦੇ ਆਖੇ ਰੁੱਖੇ-ਫਿੱਕੇ ਬੋਲ ਗੂੰਜਦੇ ਰਹੇ। ਫੇਰ ਉਸ ਮਨ ਬਣਾਇਆ, ਅੱਡਾ ਕਿਹੜਾ ਦੂਰ ਏ, ਤੁਰਦਾ ਹਾਂ, ਆਪੇ ਰੱਬ ਕੋਈ ਸਬੱਬ ਬਣਾਵੇਗਾ। ਉਹ ਤਖ਼ਤਪੋਸ਼ ਤੋਂ ਉੱਠਿਆ, ਜੁੱਤੀ ਪਾ, ਮੋਢੇ ਪਰਨਾ ਰੱਖ ਗੇਟੋਂ ਬਾਹਰ ਆ ਅੱਡੇ ਵਾਲੀ ਸੜਕ ਹੋ ਤੁਰਿਆ। ਕੁਝ ਕਦਮ ਤੁਰ ਕੇ ਉਹ ਆਪਣੇ ਮੈਲੇ-ਕੁਚੈਲੇ ਕੱਪੜੇ ਵੱਲ ਵੇਖਿਆ। ਉਹ ਤਾਂ ਸਦਾ ਸੁਥਰੇ ਕੱਪੜੀਂ ਰਿਹਾ ਸੀ। ਹੁਣ ਵੀ ਨਹਾਉਣ ਲੱਗਿਆਂ ਇੱਕ ਅੱਧਾ ਕੁੜਤਾ, ਕਦੀ ਚਾਦਰਾ, ਕਦੀ ਕੁੜਤਾ, ਕਦੀ ਪੱਗ-ਪਰਨਾ ਧੋ ਲੈਂਦਾ ਸੀ। ਪਰ ਫੇਰ ਪਿਛਲੇ ਦੋ-ਤਿੰਨ ਦਿਨਾਂ ਤੋਂ ਤਾਂ ਉਹ ਤਾਪ ਕਰਕੇ ਨਹਾਤਾ ਤੱਕ ਨਹੀਂ ਸੀ। ਜੇਬ ਵੀ ਖਾਲੀ ਸੀ, ਕਦੀ ਉਹਦੀਆਂ ਜੇਬਾਂ ਨੋਟਾਂ ਨਾਲ ਭਰੀਆਂ ਰਹਿੰਦੀਆਂ ਸਨ। ਆਂਢ-ਗੁਆਂਢ ਅਤੇ ਅੱਡੇ-ਫੱਡੇ ਉਹ ਸਤਿਕਾਰਿਆ ਬੰਦਾ ਸੀ ਅਤੇ ਲੋਕ ਉਹਦੇ ਤੋਂ ਪੈਸੇ ਫੜ ਕੇ ਬੁੱਤਾ ਸਾਰਦੇ ਸਨ। ਉਹਨੂੰ ਆਪਣੇ ਆਪ ਤੋਂ ਘ੍ਰਿਣਾ ਹੋਈ। ਉਸ ਆਪਣੇ ਹੱਥਾਂ ਉਂਗਲੀਆਂ ਵੱਲ ਨਿਗਾਹ ਮਾਰੀ। ਖਾਲੀ? ਕਦੀ ਇਹਨਾਂ ਹੱਥਾਂ 'ਤੇ ਚਾਰ ਸੋਨੇ ਦੇ ਕੜੇ, ਉਂਗਲਾਂ 'ਤੇ ਚਾਰ ਤੋਲੇ ਦੀਆਂ ਛਾਪਾਂ ਜਿਹੜੀਆਂ ਉਹਨੂੰ ਕੁੜਮਾਂ ਨੇ ਪਾਈਆਂ ਸਨ। ਪਰ ਉਹ ਤਾਂ ਉਸਨੇ ਬਲਵੰਤ ਦੀ ਮੌਤ ਤੋਂ ਮੌਤ ਵਾਲੇ ਦਿਨ ਲਾਹ ਕੱਟ ਵੱਡੀ ਨੂੰਹ ਨੂੰ ਫੜਾ ਦਿੱਤੀਆਂ ਸਨ। ਸੋਚਿਆ ਕਿ ਮੈਂ ਇੰਨਾ ਹੀ ਗੁਜ਼ਰਿਆ ਹਾਂ ਕਿ ਦਵਾਈ ਦੇ ਪੈਸੇ ਲਿਖਾ ਕੇ ਆਵਾਂ। ਉਸ ਆਪਣੀ ਹੱਡ-ਭੰਨ ਮਿਹਨਤ ਸਦਕਾ ਨਾ ਤਾਂ ਕਦੀ ਉਧਾਰ ਖਾਧਾ ਸੀ ਤੇ ਨਾ ਉਧਾਰ ਚੁੱਕਿਆ ਸੀ। ਅੱਡਾ ਦੋ ਮੀਲ ਦੂਰ ਸੀ। ਅਚੇਤ ਹੀ ਬਿਨਾਂ ਸੋਚੇ ਬੇਇਰਾਦੇ ਤੁਰਿਆ ਜਾ ਰਿਹਾ ਸੀ ਅਤੇ ਉਹਦੇ ਨਾਲ ਤੁਰ ਰਹੇ ਸਨ ਦੁੱਖ ਦੁੱਖ ਹੀ ਦੁੱਖ, ਪੀੜਾਂ ਹੀ ਪੀੜਾਂ। ਘਰ-ਪਰਿਵਾਰ ਦੇ ਖਿਲਾਰ ਜਾਂ ਖਿੱਲਰ ਜਾਣ ਦਾ ਦੁੱਖ, ਹੱਥੋਂ ਸਭ ਸਭ ਕੁਝ ਤਿਲਕ ਜਾਣ ਦਾ ਦੁੱਖ, ਬਲਵੰਤ ਕੌਰ ਦੇ ਸਾਥ ਛੱਡ ਜਾਣ ਦੀ ਪੀੜ, ਘਰ ਵਿੱਚ ਪਈ ਹੀਣ ਹੇਠੀ ਦੀ ਪੀੜ, ਹਰਦਿੱਤ ਦੇ ਰੁੱਖੇ ਬੋਲ ਅਤੇ ਗੁਰਦਿੱਤ ਵੱਲੋਂ ਕੀਤੇ ਵਿਵਹਾਰ ਦੀ ਪੀੜ ਅਤੇ ਉਹ ਇਹਨਾਂ ਪੀੜਾਂ ਦੇ ਭਾਰ ਹੇਠਾਂ ਡੱਕੋ-ਡੋਲੇ ਖਾਂਦਾ ਤੁਰਿਆ ਜਾ ਰਿਹਾ ਸੀ। ਸਹੁਰੇ ਪਿੰਡ ਦਾ ਅੱਠ ਕੋਹ ਅੱਠ ਪਲਾਂਘਾਂ, ਭੈਣਾਂ ਦੇ ਸਹੁਰੇ ਪਿੰਡ ਦਾ ਦਸ ਕੋਹ ਦਸ ਪਲਾਂਘਾਂ, ਨਾਨਕੇ ਪਿੰਡ ਦਾ ਚੌਦਾਂ ਕੋਹ ਪੈਂਡਾ ਚੌਦਾਂ ਪਲਾਂਘਾਂ ਕਰਨ ਵਾਲਾ ਲੱਧਾ ਸਿੰਘ ਨੂੰ ਧੀ ਦੇ ਪਿੰਡ ਦਾ ਛੇ ਮੀਲ ਛੱਬੀ ਕੋਹ ਲੱਗ ਰਿਹਾ ਸੀ। ਉਸ ਪੂਰੇ ਪੰਧ ਛੱਬੀ ਵਾਰ ਦਮ ਮਾਰਿਆ ਸੀ ਅਤੇ ਛੱਤੀ ਵਾਰ ਪਾਣੀ ਦੀ ਚੂਲੀ ਭਰ ਸੰਘ ਗਿੱਲਾ ਕੀਤਾ, ਕਦੀ ਕਿਸੇ ਚਲਦੀ ਖਲੋਤੀ ਖਾਲ ਵਿੱਚੋਂ, ਕਿਸੇ ਬੋਰ ਤੋਂ, ਕਿਸੇ ਛੱਪੜੀ ਵਿੱਚੋਂ। ਸਵੇਰ ਦਾ ਤੁਰਿਆ ਲੱਧਾ ਸਿੰਘ ਨਹਿਰ ਦੇ ਪੁਲ 'ਤੇ ਤਰਾਂਦੇ ਜਿਹੇ ਦਿਨ ਪਹੁੰਚਿਆ। ਬੱਸ ਸੂਰਜ ਸਲੰਗ ਭਰ ਉੱਚਾ ਹੀ ਸੀ ਜਦ ਪਿੰਡ ਤੋਂ ਅੱਧਾ ਮੀਲ ਪਿਛਾਂਹ ਨਹਿਰ ਦੇ ਪੁਲ 'ਤੇ ਪਹੁੰਚਾ। ਉਹ ਥੱਕ ਕੇ ਚੂਰ ਹੋ ਗਿਆ ਸੀ। ਉਹ ਪੁਲ ਦੀ ਮੁੰਡੇਰ ਨਾਲ ਢੋਅ ਲਾ ਕੇ ਬੈਠ ਗਿਆ।
ਤਪਦਿਆਂ ਪੈਰਾਂ ਦੀਆਂ ਤਲੀਆਂ 'ਚੋਂ ਜੁੱਤੀ ਖਿੱਚ ਕੇ ਲਾਹੀ, ਲੱਤਾਂ ਨਿਸਾਲ ਕੀਤੀਆਂ। ਪੁਲ ਹੇਠਾਂ ਝਲਾਰ ਦਾ ਪਾਣੀ ਕ੍ਰੋਧ ਭਰਿਆ ਗੜਕ-ਗੜਕ ਕੇ ਡਿੱਗ ਰਿਹਾ ਸੀ ਅਤੇ ਪੁਲ 'ਤੇ ਬੈਠਾ ਥੱਕਾ-ਟੁੱਟਾ ਪਾਂਧੀ ਲੱਧਾ ਸਿੰਘ ਸੋਚਾਂ ਵਿੱਚ ਗਰਕ ਸੀ, ਮੈਂ ਕਿਉਂ ਅਤੇ ਕਾਹਦੇ ਲਈ ਧੀ ਦੇ ਪਿੰਡ ਆਇਆ ਹਾਂ? ਤਿੰਨ ਮੈਲੇ-ਕੁਚੈਲੇ ਕੱਪੜੇ, ਖਾਲੀ ਜੇਬ, ਖਾਲੀ ਹੱਥੀਂ। ਉਹ ਪਹਿਲਾਂ ਵੀ ਧੀ ਰੂਪੀ ਦੇ ਪਿੰਡ ਆਇਆ ਸੀ, ਜਦੋਂ ਉਹ ਉਹਦੀ ਧੀ ਰੂਪੀ ਨੇ ਪੁੱਤਰ ਨੂੰ ਜਨਮ ਦਿੱਤਾ ਸੀ। ਉਹ ਬੜੀ ਟੌਰ ਨਾਲ ਤਾਂਗੇ ਵਿੱਚ ਆਇਆ ਸੀ, ਸਮਾਨ ਦਾ ਤਾਂਗਾ ਭਰ ਕੇ। ਕੱਪੜੇ, ਘਿਓ, ਪੰਜੀਰੀ, ਫਲ, ਮਠਿਆਈ, ਸਾਰੇ ਪਰਿਵਾਰ ਲਈ ਕੋਈ ਨਾ ਕੋਈ ਗਹਿਣੇ ਲਿਆਇਆ ਸੀ। ਉਦੋਂ ਬਲਵੰਤ ਕੌਰ ਹਰਦਿੱਤ ਤੇ ਉਹਦੀ ਘਰਵਾਲੀ ਗੁਰਦਿੱਤ ਤੇ ਦੋਵੇਂ ਬੱਚੇ ਯਾਨੀ ਪੋਤਾ-ਪੋਤੀ ਵੀ ਉਹਦੇ ਨਾਲ ਸਨ। ਸਵੇਰੇ ਕੁੜਮ ਅਤਰ ਸਿੰਘ ਸਾਬਣ, ਤੇਲ, ਤੌਲੀਆ ਚੁੱਕੀ ਉਹਦੇ ਕੋਲ ਆਇਆ ਤੇ ਕਿਹਾ, "ਚਲੋ ਮੋਟਰ ਚੱਲ ਰਹੀ ਏ, ਬੰਬੀ 'ਤੇ ਇਸ਼ਨਾਨ ਕਰ ਆਈਏ।" ਅਤੇ ਉਹ ਰੂਪੀ ਦੇ ਸਹੁਰੇ ਆਪਣੇ ਕੁੜਮ ਅਤਰ ਸਿੰਘ ਨਾਲ ਉਹਨਾਂ ਦੇ ਖੇਤਾਂ ਵਿੱਚ ਗਿਆ ਸੀ ਅਤੇ ਜਦ ਉਹ ਮੋਟਰ 'ਤੇ ਨਹਾ ਕੇ ਮੁੜੇ ਤਾਂ ਕੁੜਮ ਅਤਰ ਸਿੰਘ ਨੇ ਦੱਸਿਆ, "ਸਰਦਾਰ ਜੀ, ਲੋਕ ਕਹਿੰਦੇ ਨੇ ਸਵਰਗ ਅੱਗੇ ਐ, ਕਿਸ ਵੇਖਿਆ ਏ ਅੱਗਾ, ਇੱਥੇ ਹੀ ਨਰਕ ਸਵਰਗ ਏ। ਚੰਗੀ ਸਾਊ ਸਲੱਗ ਔਲਾਦ ਹੋਵੇ, ਆਗਿਆਕਾਰੀ ਨੂੰਹਾਂ ਹੋਣ, ਚੰਗੇ ਰਿਸ਼ਤੇਦਾਰ ਹੋਣ, ਇੱਥੇ ਹੀ ਸਵਰਗ ਏ। ਅਤੇ ਮੈਂ ਤਾਂ ਸਰਦਾਰ ਜੀ ਸਵਰਗ ਭੋਗ ਰਿਹਾ ਹਾਂ। ਮੇਰੇ ਤਿੰਨ ਪੁੱਤਰ ਨੂੰਹਾਂ ਇੱਕ ਦੂਜੇ ਦੇ ਸਾਹੀ ਜਿਉਂਦੇ ਹਨ।" ਅਤਰ ਸਿੰਘ ਨੇ ਉਹਨੂੰ ਦੱਸਿਆ ਕਿ ਇੱਕ ਵਾਰ ਮੈਨੂੰ ਖਿਆਲ ਆਇਆ ਕਿ ਤਿੰਨ ਪੁੱਤਰਾਂ ਦੀਆਂ ਅੱਡੋ-ਅੱਡ ਕੋਠੀਆਂ ਪਾ ਦਿਆਂ। ਕੱਲ੍ਹ ਨੂੰ ਅੱਡ ਹੋਣਗੇ ਤਾਂ ਸੌਖਾ ਰਹੇਗਾ। ਮੈਂ ਘਰ ਸਾਰੇ ਪਰਿਵਾਰ ਨੂੰ ਬਿਠਾ ਕੇ ਆਪਣੀ ਰਾਏ ਦਿੱਤੀ। ਫਿਰ ਕੀ ਦਾਰਾ, ਸਾਰਾ ਪਰਿਵਾਰ, ਤਿੰਨੇ ਮੁੰਡੇ, ਤਿੰਨੇ ਨੂੰਹਾਂ, ਤੁਹਾਡੀ ਕੁੜਮਣੀ ਵੀ ਸਭ ਮੇਰੇ ਨਾਲ ਗੁੱਸੇ। ਉਹਨਾਂ ਦਾ ਕਹਿਣਾ ਸੀ ਅਸੀਂ ਤਾਂ ਇਕੱਠੇ ਹਾਂ ਤੇ ਇਕੱਠੇ ਹੀ ਰਹਿਣਾ ਏ। ਮੈਨੂੰ ਹੀ ਪਤਾ ਏ ਮੈਂ ਕਿਵੇਂ ਸਭ ਨੂੰ ਮਨਾਇਆ। ਮੈਂ ਤਾਂ ਸੁਭਾਵਿਕ ਗੱਲ ਕੀਤੀ ਸੀ। ਅਤਰ ਸਿੰਘ ਦੇ ਬੋਲ ਲੱਧਾ ਸਿੰਘ ਨੂੰ ਯਾਦ ਸਨ। ਉਹ ਸੋਚ ਰਿਹਾ ਸੀ, ਮੈਂ ਤਾਂ ਅੱਜ ਸੱਚ ਹੀ ਨਰਕ ਵਿੱਚ ਪੈ ਗਿਆ ਹਾਂ। ਮੈਂ ਕਿਉਂ ਆਇਆ ਹਾਂ ਧੀ ਦੇ ਸਵਰਗ ਵਿੱਚ? ਕੀ ਦੱਸਾਂਗਾ, ਉਹ ਕੀ ਸੋਚਣਗੇ? ਹੀਣ ਭਾਵਨਾ ਜਾਗੀ, ਇਸ ਹੇਠੀ ਹੱਤਕ ਨਾਲੋਂ ਤਾਂ ਮਰ ਜਾਣਾ ਹੀ ਠੀਕ ਏ। ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਤਾਂ ਹੋਰ ਚਾਰ-ਛੇ ਦਿਨਾਂ ਨੂੰ, ਫੇਰ ਅੱਜ ਹੀ ਕਿਉਂ ਨਹੀਂ, ਹੁਣੇ ਹੀ ਕਿਉਂ ਨਹੀਂ? ਉਹ ਉੱਠਿਆ, ਆਸਾ-ਪਾਸਾ ਵੇਖਿਆ, ਘੁਸਮੁਸਾ ਹਨੇਰਾ ਪਸਰ ਰਿਹਾ ਸੀ। ਸੂਰਜ ਦੀ ਟਿੱਕੀ ਅਲੋਪ ਹੋ ਗਈ ਸੀ। ਆਸੇ-ਪਾਸੇ ਕੋਈ ਨਹੀਂ ਸੀ, ਸ਼ਾਂਤ ਇਕਾਂਤ ਸੀ। ਏਦੂੰ ਚੰਗਾ ਵੇਲਾ ਹੋਰ ਕਿਹੜਾ ਮਿਲੇਗਾ? ਉਸ ਜ਼ਿੰਦਗੀ ਦੀ ਅਖੀਰਲੀ ਪਲਾਂਘ ਪੁੱਟੀ ਅਤੇ ਪੁਲ ਦੀ ਮੁੰਡੇਰ 'ਤੇ ਬੈਠ ਗਿਆ। ਹੇਠਾਂ ਝਾਲ ਦਾ ਪਾਣੀ ਸ਼ੂਕ ਰਿਹਾ ਸੀ, ਗੜਕ-ਗੜਕ ਕੇ ਡਿੱਗ ਰਿਹਾ ਸੀ। ਗੜਕਦਾ ਪਾਣੀ ਆਸੇ-ਪਾਸੇ ਬਣੀਆਂ ਦੀਵਾਰਾਂ ਨਾਲ ਟਕਰਾਅ ਮਾਰ ਗੁੱਸੇ ਵਿੱਚ ਝੱਗ ਛੱਡ ਰਿਹਾ ਸੀ, ਉੱਬਲ ਰਿਹਾ ਸੀ। ਲੱਧਾ ਸਿੰਘ ਚੰਗਾ ਤੈਰਾਕ ਸੀ। ਪਿੰਡ ਦੀ ਡੂੰਘੀ ਢਾਬ ਵਿੱਚ ਜਵਾਨੀ ਪਹਿਰੇ ਉਹ ਮੱਝਾਂ ਨਵ੍ਹਾਉਣ ਜਾਂਦਾ ਤਾਂ ਪੈਰ-ਪੈਰ ਪੁੱਠੀਆਂ-ਸਿੱਧੀਆਂ ਤਾਰੀਆਂ ਲਾਈ ਜਾਂਦਾ।
ਛਾਲ ਮਾਰ ਮੱਤ ਕਿਤੇ ਇਰਾਦਾ ਬਦਲ ਜਾਏ। ਉਹ ਦੋਵੇਂ ਪੈਰ ਜੋੜ ਪਰਨੇ ਨਾਲ ਦੋਵੇਂ ਪਿੰਜਣੀਆਂ ਕੱਸ ਕੇ ਬੰਨ੍ਹ ਲਈਆਂ। ਹੇਠਾਂ ਪਾਣੀ ਗੜਕ ਰਿਹਾ ਸੀ ਅਤੇ ਉੱਤੇ ਪੁਲ ਦੀ ਮੰਡੇਰ 'ਤੇ ਜ਼ਿੰਦਗੀ ਤੋਂ ਹਾਰਿਆ ਥੱਕਿਆ ਟੁੱਟਿਆ ਪਾਂਧੀ ਲੱਧਾ ਸਿੰਘ ਲੱਤਾਂ ਬੰਨ੍ਹੀ ਬੈਠਾ ਸੀ। ਹੁਣ ਕੋਈ ਪੁਲਾਂਘ ਪੁੱਟਣ ਦੀ ਲੋੜ ਨਹੀਂ ਸੀ। ਬੱਸ ਵਾਹਿਗੁਰੂ ਆਖ ਅੱਗੇ ਨੂੰ ਉੱਲਰਨਾ ਹੀ ਸੀ ਤੇ ਬੱਸ। ਉਸ ਆਖ਼ਰੀ ਭਰਵਾਂ ਸਾਹ ਅੰਦਰ ਨੂੰ ਖਿੱਚਿਆ। ਅਚਾਨਕ ਕਿਸੇ ਲੱਕੜਾਂ ਦੀ ਪੰਡ ਪੁਲ ਦੀ ਮੰਡੇਰ 'ਤੇ ਠੱਕ ਦੇ ਕੇ ਰੱਖੀ। ਲੱਧਾ ਸਿੰਘ ਨੇ ਚੁਫੇਰੇ ਪਸਰਿਆ ਮੌਤ ਮਰੂਹ ਟੁੱਟ ਗਿਆ ਤੇ ਉਸ ਕੁਝ ਦੇਰ ਲਈ ਮਿੱਥਿਆ ਪ੍ਰੋਗਰਾਮ ਰੋਕ ਲਿਆ। ਓਨਾ ਚਿਰ ਜਿੰਨਾ ਚਿਰ ਇਹ ਲੱਕੜਾਂ ਵਾਲਾ ਬੰਦਾ ਤੁਰ ਨਹੀਂ ਜਾਂਦਾ। ਉਹ ਮਿੱਥੇ ਕੰਮ ਨੂੰ ਇਕਾਂਤ ਵਿੱਚ ਹੀ ਨੇਪਰੇ ਚਾੜ੍ਹਨਾ ਚਾਹੁੰਦਾ ਸੀ। ਉਹ ਬੰਦਾ ਮੁੜ੍ਹਕਾ ਪੂੰਝਦਾ ਲੱਧਾ ਸਿੰਘ ਦੇ ਨੇੜੇ ਆਇਆ। ਲੱਧਾ ਸਿੰਘ ਨੇ ਚਾਦਰਾ ਖਿੱਚ ਪਰਨੇ ਨਾਲ ਬੰਨ੍ਹੀਆਂ ਪਿੰਜਣੀਆਂ ਢੱਕ ਲਈਆਂ। ਉਸ ਬੰਦੇ ਨੇ ਸਤਿ ਸ੍ਰੀ ਅਕਾਲ ਬੁਲਾਈ ਅਤੇ ਮੰਧੇਰ 'ਤੇ ਲੱਤਾਂ ਲਮਕਾ ਉਹਦੇ ਕੋਲ ਬੈਠ ਗਿਆ ਅਤੇ ਪੁੱਛਿਆ, "ਬਾਪੂ ਜੀ, ਕਿੱਥੇ ਜਾਣਾ ਜੇ?" ਲੱਧਾ ਸਿੰਘ ਨੂੰ ਉਹਦੇ ਆਉਣ, ਕੋਲ ਬਹਿਣ ਅਤੇ ਫਿਰ ਪੁੱਛਣ 'ਤੇ ਚੋਖੀ ਕੋਫ਼ਤ ਹੋਈ, ਪਰ ਫੇਰ ਵੀ ਉਸ ਨੇ ਕਿਹਾ, "ਪੁੱਤਰ, ਜਿੱਥੇ ਜਾਣਾ ਸੀ ਪਹੁੰਚ ਗਿਆ ਹਾਂ।" ਉਸ ਫੇਰ ਕਿਹਾ, "ਪਿੰਡ ਤਾਂ ਅਜੇ ਅੱਧ ਮੀਲ ਅੱਗੇ ਐ, ਕਿਹਦੇ ਘਰ ਜਾਣਾ ਏ?" ਲੱਧਾ ਸਿੰਘ ਨੇ ਦਿਲ ਵਿੱਚ ਸੋਚਿਆ, ਇਹਨੂੰ ਕਹਾਂ ਅਗਲੇ ਪਿੰਡ ਜਾਣਾ ਏ, ਫੇਰ ਕਿਤੇ ਇਹ ਭਲਾ ਲੋਕ ਰਾਤ ਕੱਟਣ ਲਈ ਨਾਲ ਨਾ ਚੱਲਣ ਨੂੰ ਕਹਿ ਦੇਣ। ਸੱਚ ਹੀ ਦੱਸਾਂ, ਇਹ ਚਲਾ ਜਾਵੇਗਾ ਤੇ ਮੈਂ ਮਿੱਥੇ ਕੰਮ ਨੂੰ ਆਖ਼ਰੀ ਰੂਪ ਦੇ ਲਵਾਂਗਾ। ਉਸ ਕਿਹਾ, "ਪੁੱਤਰ, ਮੈਂ ਸਰਦਾਰ ਅਤਰ ਸਿੰਘ ਹੁਰਾਂ ਦੇ ਘਰ ਜਾਣਾ ਏ।" ਉਸ ਬੰਦੇ ਨੇ ਝੱਟ ਕਿਹਾ, "ਤੁਸੀਂ ਸਰਦਾਰ ਅਤਰ ਸਿੰਘ ਦੇ ਹੁਰਾਂ ਦੇ ਘਰ ਜਾਣਾ ਏ?" ਉਸ ਬੰਦੇ ਨੇ ਝੱਟ ਕਿਹਾ, "ਤੁਸੀਂ ਰੁਪਿੰਦਰ ਧੀ ਦੇ ਪਿਓ?" ਲੱਧਾ ਸਿੰਘ ਨੇ ਕਿਹਾ, "ਹਾਂ, ਪ੍ਰੀਤਮ ਸਿੰਘ ਮੇਰਾ ਦਮਾਦ ਏ।" ਅਤੇ ਪਤਾ ਨਹੀਂ ਘੁਸਮੁਸੇ ਹਨੇਰੇ ਵਿੱਚ ਕਿਵੇਂ ਉਹਦੀ ਨਿਗਾਹ ਲੱਧਾ ਸਿੰਘ ਦੀਆਂ ਲੱਤਾਂ ਨੂੰ ਬੰਨ੍ਹੇ ਪਰਨੇ 'ਤੇ ਪੈ ਗਈ ਅਤੇ ਉਸ ਮੰਧੇਰ ਤੋਂ ਸਰਕ ਕੇ ਖਲੋਂਦੇ ਨੇ ਪੁੱਛਿਆ, "ਬਾਪੂ ਜੀ, ਤੁਸੀਂ ਲੱਤਾਂ ਕਿਉਂ ਬੰਨ੍ਹੀਆਂ ਹੋਈਆਂ ਨੇ?" ਲੱਧਾ ਸਿੰਘ ਨੇ ਕਿਹਾ, "ਪੁੱਤਰ, ਕਦੀ ਤੁਰਿਆ ਨਹੀਂ ਸੀ, ਤੁਰ-ਤੁਰ ਕੇ ਥੱਕ ਗਿਆ ਹਾਂ। ਪਿੰਜਣੀਆਂ ਦੁਖਦੀਆਂ ਨੇ, ਜ਼ਰਾ ਆਰਾਮ ਮਿਲੇ ਤਾਂ ਬੰਨ੍ਹੀਆਂ ਨੇ।" ਉਸ ਫੇਰ ਪੁੱਛਿਆ, "ਤੁਸੀਂ ਪੁਲ ਦੇ ਬਨੇਰ ਉੱਤੇ ਕਿਉਂ ਬੈਠੇ ਹੋ?" ਉਹਨੂੰ ਸ਼ਾਇਦ ਸ਼ੱਕ ਹੋ ਗਿਆ ਸੀ। ਉਸ ਕਲੇਵਾ ਭਰ ਕੇ ਲੱਧਾ ਸਿੰਘ ਨੂੰ ਚੁੱਕਿਆ ਤੇ ਹੇਠਾਂ ਪੁਲ ਦੀ ਥੜ੍ਹੀ ਉੱਤੇ ਬਿਠਾ ਲਿਆ ਅਤੇ ਲੱਤਾਂ 'ਤੇ ਬੰਨ੍ਹੇ ਪਰਨੇ ਦੀਆਂ ਪੀਚਕੀਆਂ ਗੰਢਾਂ ਖੋਲ੍ਹਣ ਲੱਗ ਪਿਆ ਅਤੇ ਨਾਲ-ਨਾਲ ਗੱਲਾਂ ਕਰੀ ਗਿਆ, "ਬਾਪੂ ਜੀ, ਮੈਂ ਪਿੰਡ ਦਾ ਲਾਗੀ ਆਂ। ਸਰਦਾਰ ਅੰਤਰ ਸਿੰਘ ਮੇਰੇ 'ਤੇ ਬੜੇ ਮਿਹਰਬਾਨ ਨੇ। ਮੈਂ ਤੁਹਾਡੇ ਘਰ ਤਿੰਨ ਵਾਰ ਗਿਆ। ਪਹਿਲਾਂ ਧੀ ਰੁਪਿੰਦਰ ਨੂੰ ਪਿਆਰ ਦੇਣ ਵੇਲੇ ਅਤੇ ਫਿਰ ਜਦੋਂ ਧੀ ਰੂਪੀ ਦੀ ਬਰਾਤ ਗਈ ਅਤੇ ਜਦ ਧੀ ਰੁਪਿੰਦਰ ਦੇ ਪੁੱਤਰ ਨੂੰ ਜਨਮ ਦਿੱਤਾ ਤਾਂ ਤੁਹਾਨੂੰ ਵਧਾਈ ਮੈਂ ਹੀ ਦੇਣ ਗਿਆ ਸੀ।
ਉਸ ਪਰਨਾ ਖੋਲ੍ਹ ਲਿਆ ਸੀ ਅਤੇ ਲੱਧਾ ਸਿੰਘ ਦੀਆਂ ਲੱਤਾਂ ਘੁੱਟਦਾ ਬੋਲੀ ਜਾ ਰਿਹਾ ਸੀ, "ਤੁਸੀਂ ਬਾਪੂ ਜੀ ਪੈਦਲ ਕਿਉਂ ਆਏ? ਮਹਾਰਾਜ ਦੀ ਕਿਰਪਾ ਏ ਤੁਹਾਡੇ 'ਤੇ। ਤੁਹਾਨੂੰ ਸਵਾਰੀਆਂ ਦਾ ਕੀ ਘਾਟਾ ਏ? ਤੁਹਾਨੂੰ ਤਾਂ ਪਰਮਾਤਮਾ ਨੇ ਰੰਗ ਲਾਏ ਹੋਏ ਨੇ। ਚਾਰ-ਚਾਰ ਪੁੱਤਰ, ਮਹਿਲਾਂ ਵਰਗੇ ਘਰ, ਹਵੇਲੀਆਂ, ਜ਼ਮੀਨਾਂ, ਫਿਰ ਰੁਪਿੰਦਰ ਵਰਗੀ ਸਾਊ ਸੁਘੜ ਧੀ। ਤੁਹਾਨੂੰ ਤਾਂ ਦਾਤੇ ਨੇ, ਭਗਵਾਨ ਨੇ ਭਾਗ ਲਾਏ ਹੋਏ ਨੇ।" ਉਹ ਅੱਖਾਂ ਤੋਂ ਚੋਂ ਪਿਆ ਸੀ ਅਤੇ ਅੱਖਾਂ ਪੂੰਝਦਾ ਬੋਲੀ ਜਾ ਰਿਹਾ ਸੀ। ਲੱਧਾ ਸਿੰਘ ਦੀਆਂ ਅੱਖਾਂ ਵੀ ਛਲਕ ਰਹੀਆਂ ਸਨ। "ਬਾਪੂ ਜੀ, ਮੇਰੇ ਤਾਂ ਕੋਈ ਔਲਾਦ ਨਹੀਂ ਹੋਈ, ਨਾ ਪੁੱਤਰ ਨਾ ਧੀ। ਘਰ ਵਾਲੀ ਔਲਾਦ ਨੂੰ ਤਰਸਦੀ ਮਰ ਗਈ ਪਿਛਲੇ ਸਾਲ ਅਤੇ ਮੈਂ ਇਕੱਲਾ ਰਹਿ ਗਿਆ ਧੱਕੇ ਖਾਣ ਨੂੰ। ਜੇ ਪਰਮਾਤਮਾ ਨੇ ਸੁੱਖ ਦੇਣਾ ਹੁੰਦਾ, ਇੱਕ ਪੁੱਤਰ ਦੀ ਮਿਹਰ ਕਰ ਦਿੰਦਾ, ਕੋਈ ਧੀ ਦੇ ਦਿੰਦਾ।" ਪਿੰਡ ਵੱਲੋਂ ਇੱਕ ਸਕੂਟਰ ਦੀ ਲਾਈਟ ਹਨੇਰਾ ਚੀਰਦੀ ਆ ਰਹੀ ਸੀ। ਸਕੂਟਰ ਦੀ ਲਾਈਟ ਪੁਲ ਨੂੰ ਟਕਰਾਈ। ਉਸ ਉੱਠਦੇ ਨੇ ਕਿਹਾ, "ਬਾਪੂ ਜੀ, ਮੇਰਾ ਨਾਂ ਕੇਰੂ ਏ, ਕੇਰੂ ਕਰਮੇ ਕਾ, ਤੁਹਾਡਾ ਲਾਗੀ।" ਪੁਲ 'ਤੇ ਆਏ ਸਕੂਟਰ ਨੂੰ ਉਸ ਹੱਥ ਦੇ ਕੇ ਰੋਕਿਆ ਤੇ ਕਿਹਾ, "ਪੰਮਾ ਏਂ?" ਸਕੂਟਰ ਖੜ੍ਹਾਉਂਦਿਆਂ ਉਸਨੇ ਕਿਹਾ, "ਹਾਂ ਚਾਚਾ।" ਕੇਰੂ ਨੇ ਪੁੱਛਿਆ, "ਖੇਤਾਂ ਨੂੰ ਚੱਲਿਆ ਏਂ?" ਪੰਮੇ ਨੇ ਕਿਹਾ, "ਹਾਂ ਚਾਚਾ, ਅੱਜ ਸ਼ਹਿਰ ਗਏ ਸੀ, ਖੇਤ ਵੱਲ ਜਾ ਨਹੀਂ ਹੋਇਆ। ਮੈਂ ਕਿਹਾ ਗੇੜਾ ਹੀ ਮਾਰ ਆਵਾਂ।" ਕੇਰੂ ਨੇ ਕਿਹਾ, "ਆਹ ਰੁਪਿੰਦਰ ਧੀ ਦੇ ਪਿਤਾ ਨੇ, ਇਹਨਾਂ ਨੂੰ ਘਰ ਤੱਕ ਛੱਡ ਆ।" ਪੰਮੇ ਨੇ ਸਕੂਟਰ ਪਿੰਡ ਵੱਲ ਮੋੜਿਆ ਤੇ ਦੋਹਾਂ ਨੇ ਨਾਂਹ-ਨਾਂਹ ਕਰਦੇ ਲੱਧਾ ਸਿੰਘ ਨੂੰ ਸਕੂਟਰ 'ਤੇ ਬਿਠਾਇਆ। ਉਸ ਕਿਹਾ, "ਨਹੀਂ ਪੁੱਤਰ, ਤੁਸੀਂ ਜਾਓ, ਮੈਂ ਆਪੇ ਚਲਾ ਜਾਵਾਂਗਾ।" ਸਾਰੀ ਰਾਤ ਲੱਧਾ ਸਿੰਘ ਤਾਪ ਦੀ ਘੁੱਕੀ ਅਤੇ ਬੇਸੁਰਤੀ ਵਿੱਚ ਮਰੋੜੇ ਮਾਰਦਾ ਰਿਹਾ, ਦੇਹ ਤੋੜਦਾ ਰਿਹਾ। ਉਹਦੀ ਮੋਹ ਮੱਤੀ ਧੀ ਰੂਪੀ ਉਹਦੇ ਕੋਲ ਬੈਠੀ ਰਹੀ ਅਤੇ ਪਿਆਰ ਦਰਦ ਭਰੀ ਹਮਦਰਦੀ ਪਿਤਾ ਵੱਲੋਂ ਵਾਰਦੀ ਰਹੀ। ਹਮਦਰਦੀ ਜਿਹੜੀ ਕੁਦਰਤ ਨੇ ਸਿਰਫ਼ ਔਰਤ ਇਸਤਰੀ ਜਾਤ ਨੂੰ ਹੀ ਬਖਸ਼ੀ ਏ, ਚਾਹੇ ਧੀ, ਭੈਣ, ਮਾਂ ਜਾਂ ਪਤਨੀ ਕਿਸੇ ਵੀ ਰੂਪ ਵਿੱਚ ਹੋਵੇ। ਰੁਪਿੰਦਰ ਦੀਆਂ ਦੋਵੇਂ ਜਠਾਣੀਆਂ ਸੱਸ ਦੀ ਹਦਾਇਤ ਦੇ ਹਦਾਇਤ 'ਤੇ ਅੰਗੂਰਾਂ ਦਾ ਪਾਊਡਰ, ਕਦੀ ਨਿੰਬੂ ਦਾ ਰਸ ਘੋਲ-ਘੋਲ ਲਿਆਂਦੀਆਂ ਰਹੀਆਂ ਅਤੇ ਰੂਪੀ ਚਮਚੇ ਪਿਤਾ ਦੇ ਮੂੰਹ ਵਿੱਚ ਪਾਉਂਦੀ ਰਹੀ। ਸਾਰੀ ਰਾਤ ਪੂਰੇ ਪਰਿਵਾਰ ਨੇ ਜਾਗ ਕੇ ਕੱਟੀ। ਸਵੇਰੇ ਸਵੇਰ ਵੇਲੇ ਤਾਪ ਕੁਝ ਟੁੱਟਾ ਤੇ ਉਹ ਸ਼ਾਂਤ ਹੋ ਕੇ ਸੌਂ ਗਿਆ। ਚੋਖੇ ਦਿਨ ਚੜ੍ਹੇ ਉਹਦੀ ਅੱਖ ਖੁੱਲ੍ਹੀ, ਸੰਘ ਸੁੱਕਾ ਸੀ। ਟੇਬਲ 'ਤੇ ਪਏ ਪਾਣੀ ਦੇ ਜੱਗ ਵਿੱਚ ਪਾਣੀ ਲੈਣ ਲਈ ਉਸ ਗਲਾਸ ਨੂੰ ਹੱਥ ਪਾਇਆ ਤਾਂ ਕੰਬਦੇ ਹੱਥਾਂ ਨੇ ਗਲਾਸ ਫਰਸ਼ 'ਤੇ ਰੇੜ੍ਹ ਦਿੱਤਾ। ਖੜਕਾ ਸੁਣ ਕੇ ਰੂਪੀ ਦੀ ਜਠਾਣੀ ਆਈ ਅਤੇ ਗਲਾਸ ਤੋਂ ਪਾਣੀ ਦਿੱਤਾ, ਜਿਹੜਾ ਉਸ ਦੋ ਘੁੱਟ ਸੰਘ ਗਿੱਲਾ ਹੀ ਕਰਨ ਲਈ ਪੀਤਾ। ਦੋ ਸਰ੍ਹਾਣਿਆਂ ਦੇ ਢੋਅ ਲਵਾ ਉਸ ਲੱਧਾ ਸਿੰਘ ਨੂੰ ਬਿਠਾਇਆ। ਉਸ ਮੱਧਮ ਜਿਹੀ ਆਵਾਜ਼ ਵਿੱਚ ਪੁੱਛਿਆ, "ਧੀਏ, ਹੋਰ ਘਰ ਦੇ ਜੀ?" ਉਸ ਨੇ ਕਿਹਾ, "ਪਿਤਾ ਜੀ ਆਂਦੇ ਆ ਜਾਂਦੇ ਨੇ, ਤੁਸੀਂ ਬੈਠੋ, ਮੈਂ ਕੁਝ ਖਾਣ ਲਈ ਲਿਆਵਾਂ, ਫੇਰ ਦੱਸਦੀ ਆਂ ਆ ਕੇ।" ਅਤੇ ਉਸ ਰਸੋਈ ਵੱਲ ਗਈ ਤੇ ਕਟੋਰੀ ਵਿੱਚ ਸਾਬੂਦਾਣੇ ਦੀ ਬਣੀ ਖੀਰ ਲੈ ਕੇ ਆਈ ਤੇ ਕਿਹਾ, "ਲਓ ਖਾਓ।" ਅਤੇ ਉਸ ਚਮਚ ਲੱਧਾ ਸਿੰਘ ਦੇ ਮੂੰਹ ਵਿੱਚ ਪਾਉਂਦਿਆਂ ਕਿਹਾ।
ਪਿੰਡ ਵਿੱਚ ਪਿਤਾ ਜੀ ਕੋਈ ਮੰਦਭਾਗੀ ਖ਼ਬਰ ਵਾਪਰ ਗਈ ਏ। ਸਾਰੇ ਉੱਧਰ ਗਏ ਸੀ, ਆਉਂਦੇ ਹੀ ਹੋਣੇ ਨੇ। ਲੱਧਾ ਸਿੰਘ ਨੇ ਖੀਰ ਦਾ ਚਮਚਾ ਖਾਂਦਾ ਪੁੱਛਿਆ, "ਪੁੱਤਰ, ਕੀ ਘਟਿਆ ਏ?" ਤਾਂ ਉਸ ਦੂਜਾ ਚਮਚਾ ਉਹਦੇ ਮੂੰਹ ਵਿੱਚ ਪਾਉਂਦਿਆਂ ਕਿਹਾ, "ਪਿਤਾ ਜੀ, ਪਿੰਡ ਦਾ ਲਾਗੀ ਸੀ ਚਾਚਾ ਕੇਰੂ, ਕਰਮੇ ਦਾ ਪੁੱਤਰ ਕੇਰੂ।" ਲੱਧਾ ਸਿੰਘ ਨੇ ਦੂਜਾ ਚਮਚ ਖੀਰ ਉਹਦੇ ਮੂੰਹ ਕੋਲ ਕਰਦਿਆਂ ਕਿਹਾ, "ਨਹਿਰ ਵਿੱਚ ਡੁੱਬ ਮਰਿਆ ਵਿਚਾਰਾ। ਪੁਲ 'ਤੇ ਉਹਦੇ ਕੱਪੜੇ, ਜੁੱਤੀ ਅਤੇ ਲੱਕੜਾਂ ਦੀ ਪੰਡ ਪਈ ਸੀ। ਪੰਮਾ ਸਕੂਟਰ 'ਤੇ ਖੇਤ ਗਿਆ ਤੇ ਆ ਕੇ ਪਿੰਡ ਵਿੱਚ ਦੱਸਿਆ। ਵਿਚਾਰਾ ਸਾਰੀ ਉਮਰ ਔਲਾਦ ਨੂੰ ਤਰਸਦਾ ਰਿਹਾ। ਪਿਛਲੇ ਸਾਲ ਔਲਾਦ ਨੂੰ ਤਰਸਦੀ ਘਰਵਾਲੀ ਮਰ ਗਈ, ਰਾਤੀਂ ਆਪ ਡੁੱਬ ਮਰਿਆ।" ਉਸ ਚੌਥਾ ਚਮਚ ਭਰਦੀ ਨੇ ਕਿਹਾ, "ਸਾਰੀ ਰਾਤ ਪਿੰਡ ਦੇ ਲੋਕ ਨਹਿਰ ਖੰਗਾਲਦੇ ਰਹੇ, ਪਰ ਪਹਿਰ ਦੇ ਤੜਕੇ ਉਹਦੀ ਲਾਸ਼ ਮਿਲੀ। ਪਿਤਾ ਜੀ, ਦੋਵੇਂ ਲੱਤਾਂ ਪੈਰਾਂ ਕੋਲੋਂ ਪਰਨੇ ਨਾਲ ਕੱਸ ਕੇ ਬੰਨ੍ਹੀਆਂ ਹੋਈਆਂ ਸਨ।" ਚੌਥਾ ਚਮਚ ਲੱਧਾ ਸਿੰਘ ਨੇ ਮੂੰਹ ਕੋਲੋਂ ਮੋੜ ਦਿੱਤਾ। ਉਸ ਵੇਖਿਆ ਉਹਦਾ ਪਰਨਾ ਉਹਦੇ ਕੋਲ ਨਹੀਂ ਸੀ। ਉਹਨੂੰ ਧੁੰਦਲੀ ਜਿਹੀ ਰਾਤ ਦੀ ਯਾਦ ਆਈ। ਪਰਨਾ ਤਾਂ ਮੇਰੀਆਂ ਲੱਤਾਂ ਕੋਲ ਉਸ ਆਪਣੇ ਮੋਢੇ 'ਤੇ ਹੀ ਰੱਖ ਲਿਆ ਸੀ। ਉਹ ਨਿਸਲ ਹੋ ਕੇ ਲੇਟ ਗਿਆ ਅਤੇ ਬੇਹਿੱਸ ਥੱਕੇ ਕੰਬਦੇ ਹੱਥਾਂ ਨਾਲ ਛਾਤੀ ਤੋਂ ਖੇਸੀ ਚੁੱਕ ਕੇ ਮੂੰਹ ਢੱਕ ਲਿਆ। ਘਰ ਦੇ ਸਾਰੇ ਜੀਅ ਅੱਗੇ ਪਿੱਛੇ ਘਰ ਪਰਤ ਆਏ ਸਨ। ਅਤਰ ਸਿੰਘ ਨੇ ਪ੍ਰੀਤਮ ਨੂੰ ਕਿਹਾ, "ਬੇਟਾ, ਗੱਡੀ ਕੱਢੋ, ਸਰਦਾਰ ਜੀ ਨੂੰ ਸ਼ਹਿਰੋਂ ਜਾ ਕੇ ਦਵਾਈ ਦਵਾ ਲਿਆਓ।" ਅਤੇ ਪ੍ਰੀਤਮ ਨੇ ਜੀਪ ਕੱਢੀ। ਰੂਪੀ ਨੇ ਜਠਾਣੀ ਨੂੰ ਪੁੱਛਿਆ, "ਭੈਣ ਜੀ, ਪਿਤਾ ਜੀ ਉੱਠੇ ਕਿ ਨਹੀਂ?" ਜਠਾਣੀ ਨੇ ਦੱਸਿਆ, "ਉੱਠੇ ਸਨ, ਮੈਂ ਸਾਬੂਦਾਣੇ ਦੀ ਖੀਰ ਬਣਾ ਕੇ ਦਿੱਤੀ, ਪਰ ਤਿੰਨ ਚਮਚੇ ਖਾ ਕੇ ਫੇਰ ਲੇਟ ਗਏ।" ਰੂਪੀ ਪਿਤਾ ਦੇ ਮੰਜੇ ਕੋਲ ਗਈ। ਬੜੇ ਹਿੱਤ ਨਾਲ ਖੇਸੀ ਵਿੱਚ ਮੂੰਹ ਪਾਇਆ ਤੇ ਕਿਹਾ, "ਪਿਤਾ ਜੀ ਉੱਠੋ, ਦਵਾਈ।" ਉਹ ਅੱਗੇ ਕੁਝ ਨਾ ਬੋਲੀ। ਉਹ ਚੋਖੇ ਚਿਰ ਪਿੱਛੋਂ ਖੇਸੀ ਵਿੱਚੋਂ ਮੂੰਹ ਬਾਹਰ ਕੱਢਿਆ ਤਾਂ ਉਹਦੀਆਂ ਅੱਖਾਂ ਲਾਲ ਬਿੰਬ ਹੋਈਆਂ ਪਈਆਂ ਸਨ। ਘਰ ਪਰਿਵਾਰ, ਆਂਢ ਗੁਆਂਢ ਜਿੰਨਾ ਵੀ ਸੁਣਿਆ ਆਏ, ਸਭ ਦੀਆਂ ਅੱਖਾਂ ਪਰਲ-ਪਰਲ ਚੋ ਰਹੀਆਂ ਸਨ। ਪਰ ਰੁਪਿੰਦਰ ਦੀਆਂ ਅੱਖਾਂ ਵਿੱਚੋਂ ਤਿੱਪ ਪਾਣੀ ਦੀ ਨਾ ਚੋਈ। ਉਹਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ ਸੀ। ਅੱਖਾਂ ਵਿੱਚੋਂ ਲਹੂ ਦੇਣ ਵਾਲੇ ਚੰਗਿਆੜੇ ਨਿਕਲ ਰਹੇ ਸਨ। ਕਰਬ, ਪੀੜ, ਕ੍ਰੋਧ ਉਹਦੇ ਚਿਹਰੇ ਤੋਂ ਛਲਕ ਰਿਹਾ ਸੀ। ਉਹ ਬਿਨਾਂ ਪਲਕ ਝਪਕੇ ਇੱਕ ਟਿੱਕ ਦੂਰ ਕਿਤੇ ਝਾਕ ਰਹੀ ਸੀ। ਉਹ ਇੱਕ ਕਠੋਰ ਚੰਡਕਾ ਦਾ ਪ੍ਰਚੰਡ ਰੂਪ ਧਾਰੀ ਬੈਠੀ ਸੀ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।